ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਰੋਜ਼ ਵੇਖਦੇ ਹਾਂ ਫੇਸਬੁੱਕ ਦੇ ਉੱਤੇ ਕਿ ਸਾਡਾ ਇੱਕ ਵੱਡਾ ਭਰਾ ਹੈ ਜਿਹੜਾ ਜੰਗਲੀ ਜੀਵ ਜੰਤੂ ਹੈ, ਉਹਨਾਂ ਵਾਸਤੇ ਪਾਣੀ ਦੇ ਪ੍ਰਬੰਧ ਕਰਦਾ ਹੈ। ਉਹਨਾਂ ਦੀ ਮੈਂ ਇੱਕ ਕੱਲ੍ਹ ਜਾਂ ਪਰਸੋਂ ਵੀਡੀਓ ਵੇਖੀ ਸੀ, ਜਿਹਦੇ ਵਿੱਚ ਉਹ ਜਿਹੜੀਆਂ ਖੁਰਲੀਆਂ ਨੇ, ਜਿਨ੍ਹਾਂ ਦੇ ਵਿੱਚ ਪਾਣੀ, ਅੱਗੇ ਗਰਮੀਆਂ ਆ ਗਈਆਂ ਨੇ, ਉਹਨਾਂ ਨੂੰ ਸਾਫ਼ ਕਰਦੇ ਸੀ। ਪਰ ਕਲਯੁੱਗ ਦਾ ਸਮਾਂ ਹੈ, ਬੰਦੇ ਕੋਲ ਆਪਣੇ ਲਈ ਸਮਾਂ ਨਹੀਂ ਹੈਗਾ। ਆਪਣੇ ਪਰਿਵਾਰ ਤੋਂ ਬਿਨਾਂ ਦੂਜੇ ਦੇ ਲਈ ਸਮਾਂ ਕੱਢਣਾ ਅੱਜ ਦੇ ਸਮੇਂ 'ਚ ਬਹੁਤ ਵੱਡੀ ਗੱਲ ਹੈ। ਜਿਹੜੇ ਸ਼ਖਸ ਨੇ ਇਹ ਬੀੜਾ ਚੁੱਕਿਆ ਹੈ ਅਤੇ ਇਸ ਸੰਸਾਰ ਦੇ ਵਿੱਚ ਆਇਆ ਅਤੇ ਲੈ ਕੇ ਤੇ ਕੁਛ ਨਹੀਂ ਜਾਣਾ, ਸਵਾਏ ਚੰਗੇ ਕਰਮ ਇਨਸਾਨ ਦੇ ਨਾਲ ਜਾਂਦੇ ਆ। ਮੈਂ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ। ਅਸੀਂ ਅੱਜ ਗੜ੍ਹਸ਼ੰਕਰ ਸਾਈਡ ਦੀਵਾਨ 'ਤੇ ਜਾ ਰਹੇ ਸੀ ਅਤੇ ਜਦੋਂ ਮੈਂ ਇਹਨਾਂ ਦੇ ਇਲਾਕੇ ਵਿੱਚੋਂ ਲੰਘਣ ਲੱਗਿਆ, ਮੈਂ ਵੀਰ ਨੂੰ ਫੋਨ ਕੀਤਾ ਕਿ ਪਾਲੀ ਬਾਜੀ ਕਿੱਥੇ ਹੋ? ਉਹ ਕਹਿੰਦੇ ਅਸੀਂ ਕਾਹਨਪੁਰ ਖੂਹੀ ਹੋਈ ਹਾਂ, ਜਿੱਥੇ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਬੀੜਾ ਚੁੱਕਿਆ ਹੋਇਆ ਤਖਤ ਸਾਹਿਬਾਨ ਨੂੰ ਆਉਣ ਵਾਲੀ ਜਿਹੜੀ ਸੰਗਤ ਹੈ, ਉਸ ਸੰਗਤ ਦੇ ਲਈ ਚੰਗੇ ਪ੍ਰਬੰਧ ਕਰਨੇ, ਪਰ ਉਪਕਾਰ ਕਰਨੇ ਇਹ ਸਾਧੂ ਸੰਤਾਂ ਦੇ ਹਿੱਸੇ ਆਉਂਦਾ। ਉਪਕਾਰ ਤੇ ਦੁਨੀਆ ਕਰੀ ਜਾਂਦੀ ਹੈ, ਕਾਰ ਵੀ ਦੁਨੀਆ ਕਰੀ ਜਾਂਦੀ ਹੈ। ਆਓ ਮੈਂ ਫਤਿਹ ਸਾਂਝੀ ਕਰਵਾਉਣਾ ਚਾਹਾਂਗਾ ਸਾਰੀ ਸੰਗਤ ਨੂੰ। ਪਾਲੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਸਵੀਰ ਸਿੰਘ ਜੀ ਸਾਡੇ ਖਾਲਸਾ ਜੀ, ਇਹਨਾਂ ਦੇ ਅਕਸਰ ਦੀਵਾਨ ਆਪਾਂ ਸੁਣਦੇ ਰਹਿੰਦੇ ਹਾਂ ਸਮੇਂ-ਸਮੇਂ ਸਿਰ, ਭਾਵੇਂ ਉਹ ਕਿਸਾਨ ਧਰਨਾ ਹੋਵੇ ਜਾਂ ਫਿਰ ਆਪਣਾ ਕੀਰਤਪੁਰ ਸਾਹਿਬ ਯੂਨੀਅਨ ਦਾ ਸੀ, ਉੱਥੇ ਵੀ ਭਾਜੀ ਹੁਣੀ ਰਾਤ ਨੂੰ ਹਾਜ਼ਰੀ ਭਰਦੇ। ਅਤੇ ਕੋਈ ਵੀ ਇਹਨਾਂ ਦੀ ਵੀਡੀਓ ਯਾਨੀ ਕਿ ਹਰ ਇੱਕ ਮੈਂ ਦੇਖਦਾ, ਬਹੁਤ ਵਧੀਆ ਲੱਗਦਾ। ਅੱਜ ਮਿਲ ਕੇ ਇਹੋ ਜਿਹੀਆਂ ਰੱਬੀ ਰੂਹਾਂ ਨੂੰ ਮਿਲ ਕੇ ਬਹੁਤ ਹੀ ਮਨ ਬਾਗੋ ਬਾਗ ਹੋਇਆ ਹੈ, ਕਿਉਂਕਿ ਪਿਛਲੇ ਦਿਨੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਮਹਾਂਪੁਰਸ਼ਾਂ ਨੇ ਵੀ ਇਹਨਾਂ ਦਾ ਸਨਮਾਨਿਤ ਕੀਤਾ ਅਤੇ ਇਹੋ ਜਿਹੇ ਇਹਨਾਂ ਦਾ ਇੱਥੇ ਆਇਆ ਅਸੀਂ ਜੀ ਆਇਆਂ ਆਖਦੇ ਹਾਂ। ਅਤੇ ਬਾਕੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਮਹਾਂਪੁਰਸ਼ ਬਾਬਾ ਸਤਨਾਮ ਸਿੰਘ, ਬਾਬਾ ਸੁੱਚਾ ਸਿੰਘ ਮੌਜੂਦਾ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ, ਉਹ ਰੋਡ ਜੋ ਖਾਲਸੇ ਦੇ ਜਨਮ ਸਥਾਨ ਨੂੰ ਜਾਣ ਵਾਲਾ ਰੋਡ, ਉਹ ਰੋਡ ਜਿੱਥੇ ਕਿ ਪੈਦਲ ਸੰਗ ਮਾਤਾ ਨੈਣਾ ਦੇਵੀ, ਪੀਰ ਨਿਗਾਹਾ, ਬਾਬਾ ਬਾਲਕ ਨਾਥ ਅਤੇ ਸਾਡੇ ਚਰਨ ਗੰਗਾ ਛੋਹ ਪ੍ਰਾਪਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰ ਨੂੰ ਜਾਣ ਵਾਲਾ ਰੋਡ, ਉਹ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵੱਲੋਂ ਬਣਾਇਆ ਗਿਆ।
ਖੁਰਾਲਗੜ੍ਹ ਸਾਹਿਬ।
ਅਤੇ ਦਸ ਪੁਲ ਜਿਹੜੇ ਬਾਬਾ ਲਾਭ ਸਿੰਘ ਜੀ ਵੱਲੋਂ ਸਾਡੇ ਇਲਾਕੇ ਨੂੰ ਦੇਣ ਹੈ, ਅਤੇ ਦਸ ਸਕੂਲ ਔਰ ਕਾਲਜ ਹੈ ਜਿਹੜੇ ਉਹ ਵੀ, ਯਾਨੀ ਕਿ ਜਿੰਨੀ ਕੁ ਵੀ ਆਪਾਂ ਇਹਨਾਂ ਦੀ ਉਸਤਤ ਕਰੀਏ, ਸਾਡੇ ਮੇਰਾ ਖਿਆਲ ਬਚਨ ਥੋੜ੍ਹੇ ਹੋ ਜਾਣੇ ਹੈ। ਅਤੇ ਬਹੁਤ ਚੰਗੇ ਭਾਗ ਹੈ ਬਾਬਾ ਲਾਭ ਸਿੰਘ ਜੀ, ਬਾਬਾ ਸੇਵਾ ਸਿੰਘ, ਗਾਹਾਂ ਬਾਬਾ
ਸੁੱਚਾ ਸਿੰਘ ਜੀ।
ਸੁੱਚਾ ਸਿੰਘ ਜੀ ਹੁਣੀ ਜੋ ਸੇਵਾਵਾਂ ਨਿਭਾ ਰਹੇ ਹੈ, ਲਗਭਗ ਤਿੰਨ ਸੌ ਗੁਰਦੁਆਰਾ ਔਰ ਜਿਹੜੀਆਂ ਸਰਾਵਾਂ ਹੈ ਉਹ ਇਹਨਾਂ ਨੇ ਤਿਆਰ ਕਰਕੇ ਦੇਤੀਆਂ ਬਗੈਰ ਕਿਸੇ ਲਾਲਚ ਤੋਂ। ਬਹੁਤ ਵਧੀਆ ਮਹਾਂਪੁਰਸ਼। ਅਤੇ ਹੋਲੇ ਮਹੱਲੇ ਵਿਸਾਖੀ 'ਤੇ ਆ ਰਹੀਆਂ ਸੰਗਤਾਂ ਨੂੰ ਦੇਖਿਓ ਤੁਸੀਂ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ, ਉਹ ਰੋਡ ਜੋ ਕਿ ਕਿਸੇ ਟਾਈਮ ਖੂਨੀ ਰੋਡ ਗਿਣਿਆ ਜਾਂਦਾ ਤਾ, ਉਹ ਰੋਡ ਜੋ ਰਾਜਨੀਤੀ ਦੀ ਭੇਟ ਚੜ੍ਹਿਆ, ਪਰ ਲੇਕਿਨ ਰੋਡ ਨਹੀਂ ਬਣਿਆ। ਨੀਂਹ ਪੱਥਰ ਰੱਖ ਹੋਏ ਪਰ ਰੋਡ ਨਹੀਂ ਬਣਿਆ ਅਤੇ ਪੰਜ ਪੰਜ ਦਿਨ ਇਸ ਰੋਡ ਉੱਪਰ ਜਾਮ ਲੱਗਦਾ ਰਿਹਾ ਹੈ। ਕਿਸੇ ਨੇ ਇਸ ਰੋਡ ਦੀ ਸਾਰ ਨਹੀਂ ਪੁੱਛੀ, ਪਰ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਮਹਾਂਪੁਰਸ਼ ਬਾਬਾ ਸੁੱਚਾ ਸਿੰਘ, ਬਾਬਾ ਸਤਨਾਮ ਸਿੰਘ ਜੀ ਉਹਨਾਂ ਨੇ ਉਹ ਕਰ ਦਿਖਾਇਆ ਜੋ ਸ਼ਾਇਦ ਅਸੀਂ ਕਦੇ ਸੁਪਨਾ ਵੀ ਨਹੀਂ ਸੋਚਿਆ ਤਾ।
ਹੂੰ
ਅਤੇ ਬਾਕੀ ਭਾਜੀ ਹੁਣਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਅਤੇ ਜੀ ਆਇਆਂ ਆਖਦੇ ਹਾਂ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬਾਬਾ ਜੀ ਹੁਣੀ ਬੜੇ ਥੋੜ੍ਹੇ ਸ਼ਬਦਾਂ ਦੇ ਵਿੱਚ ਬਹੁਤੀਆਂ ਗੱਲਾਂ ਕਰ ਦਿੱਤੀਆਂ। ਪਾਲੀ ਭਾਜੀ, ਅਸਲ ਦੇ ਵਿੱਚ ਨਾ ਸਾਡਾ ਇਲਾਕਾ ਬਹੁਤ ਕਰਮਾਂ ਵਾਲਾ ਹੈ, ਕਿਉਂਕਿ ਇਸ ਕਰਮ ਇਸ ਇਲਾਕੇ ਨੂੰ ਰੰਗੀਆਂ ਰੂਹਾਂ ਮਿਲਦੀਆਂ ਰਹਿੰਦੀਆਂ ਨੇ।
ਹਾਂਜੀ ਜੀ,
ਜਿਵੇਂ ਤੁਸੀਂ ਭਾਵੇਂ ਆ ਆ ਬੈਲਟ ਲਾ ਲਓ, ਬਲਾਚੌਰ ਵਾਲੀ ਬੈਲਟ ਲੈ ਲਓ, ਇਹਦੇ ਵਿੱਚ ਵੀ ਜਿਹੜੇ ਸੱਤ ਸਾਹਿਬ ਵਾਲੇ ਭੂਰੀ ਵਾਲੇ ਮਹਾਂਪੁਰਖ ਹੈ, ਉਹਨਾਂ ਦੀ ਵੀ ਬੰਦਗੀ ਬਹੁਤ ਹੈ।
ਹਾਂਜੀ ਹਾਂਜੀ, ਬਹੁਤ ਬੰਦਗੀ ਹੈ ਜੀ,
ਉਹਨਾਂ ਉਹਨਾਂ ਦੀਆਂ ਵੀ ਸੰਸਥਾਵਾਂ ਬਹੁਤ ਚੜ੍ਹਦੀ ਕਲਾ 'ਚ ਸੇਵਾਵਾਂ ਨਿਭਾ ਰਹੀਆਂ।
ਚੜ੍ਹਦੀ ਕਲਾ 'ਚ ਹੈ। ਸਮੇਂ ਸਮੇਂ ਸਿਰ ਸੇਵਾਵਾਂ ਜਿਹਨਾਂ ਸਾਡੇ ਨਾਲ, ਚਲੋ ਸਾਡਾ ਤਾਂ ਇੱਕ ਛੋਟਾ ਜਿਹਾ ਉਪਰਾਲਾ, ਸਾਡਾ ਤਾਂ ਕੰਮ ਇੱਕ ਚਿੜੀ ਵਾਲਾ ਹੈ।
ਹੂੰ
ਜਿਸ ਤਰ੍ਹਾਂ ਇੱਕ ਸਾਧੂ ਦੀ ਇੱਕ ਨਾਲ ਚਿੜੀ ਦੀ ਨਾਲ ਵਿਆਖਿਆ ਹੋਈ ਵੀ ਸਾਧੂ ਨੇ ਚਿੜੀ ਦੇ ਨਾਂ ਚਿੜੀ ਦਾ ਲੱਗ ਗਿਆ। ਸੋ ਕਹਿਣ ਦਾ ਮਤਲਬ ਜਿਹੜੇ ਭੂਰੀ ਵਾਲੇ ਮਹਾਂਪੁਰਸ਼ ਹੈ, ਗਊਆਂ ਵਾਲੇ ਹੋਏ ਹੈ, ਗੰਗਾ ਨੰਦ ਜੀ ਮਹਾਰਾਜ ਜੀ ਹੋਏ ਹੈ, ਚਾਰੀਆ ਜੀ ਹੋਏ ਹੈ, ਅਤੇ ਗਊਸ਼ਾਲਾ ਜੇ ਅੱਜ ਬਣੀਆਂ ਹੈ ਜਾਂ ਕਾਲਜ ਬਣੇ ਹੈ, ਬਹੁਤ ਵੱਡੀ ਦੇਣ ਹੈ ਸਾਡੀ ਕੰਢੀ ਔਰ ਦੂਣੀ ਨੂੰ।
ਹੂੰ ਹਾਂ ਹਾਂ ਹੂੰ ਹੂੰ
ਅਤੇ ਬਹੁਤ ਵਧੀਆ ਜਿਹੜੇ ਧਾਰਮਿਕ ਉਹਦੇ ਨਾਲ ਜੋੜ ਰਹੇ ਹੈ, ਨਸ਼ਿਆਂ ਤੋਂ ਦੂਰ ਕਰ ਰਹੇ ਹੈ।
ਹਾਂ। ਬਾਕੀ ਮੈਂ ਵੀ ਇੱਕ ਗੱਲ ਕਹਿਣੀ ਚਾਹਾਂਗਾ ਸੰਗਤ ਨੂੰ ਵੀ ਜਿਹੜੇ ਸਾਧੂ ਹੁੰਦੇ ਆ ਨਾ, ਉਹ ਕਿਸੇ ਧਰਮ ਦੇ ਇੱਕ ਦੇ ਨਹੀਂ ਹੁੰਦੇ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ। ਜੇ ਕੋਈ ਕਹੇ ਵੀ ਜੇ ਹੁਣ ਮੰਨ ਲਓ ਵੀ ਜਿਵੇਂ ਇਹਨਾਂ ਦੇ ਭੂਰੀ ਵਾਲੇ ਮਹਾਂਪੁਰਖ ਹੈਗੇ ਆ, ਸਾਡੇ ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤ ਹੈ, ਜੇ ਅਸੀਂ ਸਿੱਖ ਪੱਗਾਂ ਬੰਨ੍ਹ ਕੇ ਕਹਿਣ ਵੀ ਬਾਬੇ ਲਾਭ ਸਿੰਘ ਹੋਣੀ ਤਾਂ ਸਾਡਾ ਹੀ ਹੈ, ਵੀ ਦੂਜਿਆਂ ਦਾ ਨਹੀਂ ਹੈਗਾ, ਨਹੀਂ ਨਹੀਂ, ਉਹਨਾਂ ਦਾ ਵੀ ਹੈ।
ਨਹੀਂ ਜੀ ਨਹੀਂ,
ਅਤੇ ਜੇ ਭੂਰੀ ਵਾਲੇ ਸੰਤਾਂ ਨੂੰ ਜੇ ਚੌਧਰੀ ਕਹਿਣ ਸਾਰੇ ਵੀ ਸਾਡਾ ਹੈ, ਉਹ ਸਾਡਾ ਵੀ ਹੈ।
ਦੇਖੋ ਜੀ, ਸੰਘੂ ਬਾਰਡਰ 'ਤੇ ਜਦੋਂ ਧਰਨਾ ਲੱਗਿਆ ਹੋਇਆ ਤਾਂ ਉੱਥੇ ਦੇ ਲਾਗੇ ਸਾਡੇ ਗੌਰਵ ਰਾਣਾ ਨੂਰਪੁਰ ਬੇਦੀ ਤੋਂ ਉਹਨਾਂ ਨੇ ਮੈਨੂੰ ਇੱਕ ਦੋ ਵਾਰੀ ਜ਼ਿਕਰ ਕੀਤਾ ਹੈ ਕਿ ਉੱਥੇ ਇੱਕ ਮੰਦਰ ਬਣਾਉਣਾ ਤਾਂ ਬਾਬਾ ਸਤਨਾਮ ਸਿੰਘ ਜੀ ਕੋਲ ਸੰਗਤਾਂ ਆਈਆਂ ਅਤੇ ਬਾਬਾ ਜੀ ਨੇ ਕਿਹਾ ਵੀ ਅਸੀਂ ਮੀ ਮੀਡੀਆ 'ਚ ਨਹੀਂ ਕਹਿਣਾ ਚਾਹੁੰਦੇ, ਪਰ ਪੂਰਾ ਕਹਿੰਦੇ ਮੰਦਰ ਤਿਆਰ ਕਰਕੇ ਜਿਹੜਾ ਅਰਪਣ ਕੀਤਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਗੁਰੂ ਰਵਿਦਾਸ ਗੱਲ ਕਰੀਏ ਕੇਸਗੜ੍ਹ ਸਾਹਿਬ ਦੇ ਜਿਹੜੀ ਗਲੀ ਜਾ ਰਹੀ ਹੈ, ਉਹ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਬਾਬਾ ਲਾਭ ਸਿੰਘ ਜੀ ਉਹਨਾਂ ਦੀ ਦੇਣ ਹੈ।
ਹੂੰ ਹੂੰ ਹਾਂ
ਉਸ ਤੋਂ ਬਾਅਦ ਜੇ ਕੀਰਤਪੁਰ ਸਾਹਿਬ ਮਸਜਿਦ ਵਾਸਤੇ ਆਏ ਸਾਡੇ ਮੁਸਲਮਾਨ ਭਾਈਚਾਰਾ, ਤਾਂ ਵੀ ਕਾਰ ਸੇਵਾ ਕਿਤੇ ਪਿੱਛੇ ਨਹੀਂ।
ਹੂੰ ਹੂੰ ਹੂੰ।